ਕੱਲ ਹਾਲ ਹੀ ਵਿੱਚ ਮੈਨੂੰ ਪਤਾ ਲੱਗਾ ਕਿ ਹਰਜੀਤ ਗਰੇਵਾਲ ਜੀ ਨੇ ਵੀ ਇੱਕ ਬਿਆਨ ਦਿੱਤਾ, ਜਿਸ ਦੇ ਵਿੱਚ ਹਰਜੀਤ ਗਰੇਵਾਲ ਜੀ ਕਹਿੰਦੇ ਨੇ ਕਿ kangana ranaut ਆਪਣੇ ਕਾਰੋਬਾਰ, ਆਪਣੇ ਵਪਾਰ ਜਾਂ ਆਪਣੇ ਬਿਜ਼ਨਸ ਦੇ ਕਰਕੇ ਇਹੋ ਜਿਹੇ ਵਿਵਾਦਿਤ ਬਿਆਨ ਦਿੰਦੇ ਰਹਿੰਦੇ ਨੇ। ਤਾਂ ਮੈਂ ਹਰਜੀਤ ਗਰੇਵਾਲ ਜੀ ਨੂੰ ਵੀ ਪੁੱਛਣਾ ਚਾਹੁੰਦੀ ਹਾਂ ਕਿ ਜੇ ਤੁਹਾਨੂੰ ਇਹ ਪਤਾ ਹੈ ਕਿ kangana ranaut ਆਪਣੇ ਬਿਜ਼ਨਸ ਦੇ ਕਰਕੇ ਸਾਡੇ ਕਿਸਾਨ ਭਰਾਵਾਂ ਨੂੰ ਬਦਨਾਮ ਕਰ ਰਹੀ ਹੈ, ਤਾਂ ਤੁਸੀਂ ਉਹਦੇ ਲਈ ਕੀ ਕਰ ਰਹੇ ਹੋ? ਤਾਂ ਕੀ ਤੁਸੀਂ ਆਪਣੀ ਸੀਨੀਅਰ ਲੀਡਰਸ਼ਿਪ, ਸੈਂਟਰ ਦੀ ਲੀਡਰਸ਼ਿਪ ਤੋਂ kangana ranaut ਦੀ ਸਸਪੈਂਸ਼ਨ ਦੀ ਮੰਗ ਰੱਖੋਗੇ? ਔਰ ਨਾਲ ਹੀ ਮੈਂ ਪੰਜਾਬ ਦੀ ਬੀਜੇਪੀ ਲੀਡਰਸ਼ਿਪ ਨੂੰ ਵੀ ਪੁੱਛਣਾ ਚਾਹੁੰਦੀ ਹਾਂ ਕਿ ਜੇ ਤੁਹਾਡੇ ਵਿੱਚ kangana ਦੇ ਖਿਲਾਫ ਆਵਾਜ਼ ਚੁੱਕਣ ਦੀ ਹਿੰਮਤ ਨਹੀਂ ਹੈ, ਜੇ ਤੁਹਾਡੇ ਵਿੱਚ ਇੰਨੀ ਹਿੰਮਤ ਨਹੀਂ ਹੈ ਕਿ ਤੁਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜ ਜਾਓ, ਜੇ ਤੁਹਾਡੇ ਵਿੱਚ ਇੰਨੀ ਹਿੰਮਤ ਨਹੀਂ ਹੈ ਕਿ ਤੁਸੀਂ ਆਪਣੀਆਂ ਭੈਣਾਂ ਦੇ ਨਾਲ ਖੜ ਜਾਓ, ਤੇ ਫਿਰ ਤੁਹਾਨੂੰ ਸਾਰਿਆਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਕਿਉਂਕਿ ਫਿਰ ਤੁਹਾਨੂੰ ਲੀਡਰ ਬਣਨ ਦਾ ਹੱਕ ਨਹੀਂ ਹੈ। ਕਿਉਂਕਿ ਜਿਨ੍ਹਾਂ ਦੇ ਵਿੱਚ ਜਿਹੜੇ ਲੋਕ ਜਾਂ ਜਿਹੜੇ ਲੀਡਰ ਐਮਪਥੀ ਨਹੀਂ ਰੱਖਦੇ, ਜਿਹੜੇ ਲੀਡਰ ਆਪਣੇ ਜਨਤਾ ਦੇ ਨਾਲ ਕਨੈਕਟ ਨਹੀਂ ਕਰਦੇ ਔਰ ਜਿਹੜੇ ਲੀਡਰ ਲੋੜ ਵੇਲੇ ਆਪਣੇ ਪੰਜਾਬ ਦੇ ਕਿਸਾਨਾਂ ਨਾਲ, ਆਪਣੀਆਂ ਧੀਆਂ ਨਾਲ, ਕਿਉਂਕਿ ਸਾਡੇ ਪੰਜਾਬ ਦਾ ਕਲਚਰ ਇਹ ਕਹਿੰਦਾ ਕਿ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਸੋ ਜਿਹੜੇ ਲੀਡਰ ਸਾਡੇ ਨਾਲ ਇਸ ਵੇਲੇ ਨਹੀਂ ਖੜ ਸਕਦੇ, ਪੰਜਾਬ ਦੇ ਕਿਸਾਨਾਂ ਨਾਲ ਨਹੀਂ ਖੜ ਸਕਦੇ, ਉਹਨਾਂ ਨੂੰ ਲੀਡਰ ਰਹਿਣ ਦਾ ਵੀ ਕੋਈ ਹੱਕ ਨਹੀਂ ਹੈ। ਸੋ ਬੀਜੇਪੀ ਪੰਜਾਬ ਨੂੰ ਇਸ ਵੇਲੇ kangana ranaut ਦੇ ਖਿਲਾਫ ਖੜੇ ਹੋਣਾ ਚਾਹੀਦਾ ਹੈ ਔਰ ਅਗਰ ਉਹਨਾਂ ਦੇ ਵਿੱਚ ਨਹੀਂ ਹਿੰਮਤ ਕਿ ਉਹ kangana ਦੇ ਖਿਲਾਫ ਕੋਈ ਗੱਲ ਕਰਨ ਜਾਂ ਸਾਡੇ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਨ, ਤਾਂ ਫਿਰ ਉਹਨਾਂ ਨੂੰ ਸਾਰਿਆਂ ਨੂੰ ਹੀ ਅਸਤੀਫਾ ਦੇ ਦੇਣਾ ਚਾਹੀਦਾ ਹੈ। ਅਮਨਦੀਪ ਮੈਡਮ।
ਜਿਸ ਤਰ੍ਹਾਂ ਸਾਨੂੰ ਸਭ ਨੂੰ ਪਤਾ ਹੈ, ਇਹ ਰਿਕਾਰਡ ਹੈ kangana ranaut ਦਾ ਕਿ ਉਹ ਹਮੇਸ਼ਾ ਆਪਣੇ ਉਲਟੇ ਸਿੱਧੇ ਬਿਆਨ ਦਿੰਦੇ ਹੈ ਤੇ ਜਦੋਂ kangana ਨੂੰ ਲੱਗਦਾ ਕਿ ਉਹ ਕੰਟਰੋਵਰਸੀ ਦੇ ਵਿੱਚ ਫਸ ਰਹੀ ਹੈ ਤੇ ਹਮੇਸ਼ਾ ਆਪਣੇ ਬਿਆਨਾਂ ਤੋਂ ਪਲਟ ਜਾਂਦੀ ਹੈ। ਕਿਉਂਕਿ ਕੱਲ੍ਹ ਹੀ ਅਸੀਂ ਟੀਵੀ ਤੇ ਦੇਖ ਰਹੇ ਸੀ ਕਿ kangana ਇੱਕ ਇੰਟਰਵਿਊ ਦੇ ਵਿੱਚ ਕਹਿ ਰਹੇ ਸੀਗੇ ਕਿ ਮੈਂ ਵੀ ਇੱਕ ਕਿਸਾਨ ਦੀ ਬੇਟੀ ਹਾਂ। ਸੋ ਇੱਕ ਕਿਸਾਨ ਦੀ ਬੇਟੀ ਹੋਣ ਦੇ ਨਾਤੇ ਮੈਂ kangana ਤੋਂ ਪੁੱਛਣਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਅਫਸੋਸ ਹੋਇਆ ਕਿ ਜੋ ਉਹਨਾਂ ਨੇ ਕਿਸਾਨਾਂ ਦੇ ਬਾਰੇ ਇਹੋ ਜਿਹੀ ਬੇਤੁਕੀ ਟਿੱਪਣੀ ਕੀਤੀ। ਕਿਸਾਨੀ ਅੰਦੋਲਨ ਦੇ ਵਿੱਚ ਸਾਡੇ 750 ਦੇ ਕਰੀਬ ਸਾਡੇ ਕਿਸਾਨ ਸ਼ਹੀਦ ਹੋਏ, ਕਿਸਾਨਾਂ ਨੇ ਸ਼ਹੀਦੀਆਂ ਪਾਈਆਂ। ਉੱਥੇ ਇੱਕ kangana ਨੇ ਸਾਫ਼-ਸਾਫ਼ ਆਪਣੀ ਇੰਟਰਵਿਊ ਦੇ ਵਿੱਚ ਕਿਹਾ ਕਿ ਉਹਨਾਂ ਦੇ ਕੋਲ ਇਸ ਗੱਲ ਦੇ ਸਬੂਤ ਵੀ ਹੈ ਕਿ ਉੱਥੇ ਕਿਸਾਨ ਜਿਹੜੇ ਗਏ ਹੋਏ ਸੀ, ਉਹ ਲੜਕੀਆਂ ਦੇ ਨਾਲ ਰੇਪ ਕਰ ਰਹੇ ਸੀ, ਲਾਸ਼ਾਂ ਟੰਗੀਆਂ ਹੋਈਆਂ ਸੀ। ਸੋ ਕੀ ਕੰਗਨਾ ਨੂੰ ਅਫਸੋਸ ਹੋ ਰਿਹਾ ਹੈ? ਕੀ ਇੱਕ ਕਿਸਾਨ ਦੀ ਬੇਟੀ ਹੋਣ ਦੇ ਨਾਤੇ ਕੰਗਨਾ ਨੂੰ ਇਹੋ ਜਿਹੀਆਂ ਟਿੱਪਣੀਆਂ ਕਰਨੀਆਂ ਚਾਹੀਦੀਆਂ ਸੀ? ਅਸੀਂ ਸਾਰੀਆਂ ਪੰਜਾਬ ਦੀਆਂ ਭੈਣਾਂ, ਅਸੀਂ ਸਾਰੇ ਪੰਜਾਬ ਦੀਆਂ ਬੇਟੀਆਂ ਕੰਗਨਾ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਇਹੋ ਜਿਹੀ ਸਟੇਟ ਹੈ ਕਿ ਜਿੱਥੇ ਸਾਡੀਆਂ ਧੀਆਂ ਭੈਣਾਂ ਨੂੰ ਸਾਂਝੀਆਂ ਧੀਆਂ ਭੈਣਾਂ ਸਮਝਿਆ ਜਾਂਦਾ ਹੈ, ਪਿੰਡਾਂ ਦੀਆਂ ਲੜਕੀਆਂ ਨੂੰ ਭੈਣ ਕਹਿ ਕੇ ਬੁਲਾਇਆ ਜਾਂਦਾ ਹੈ। ਤੇ ਸਾਡੇ ਪੰਜਾਬ ਦੇ ਵਿੱਚ ਅੱਜ ਵੀ ਜਿਨ੍ਹਾਂ ਭੈਣਾਂ ਦੇ ਭਾਈ ਹੈ ਨਹੀਂ, ਉਹ ਪਿੰਡ ਦੇ ਵਿੱਚੋਂ ਉਹਨਾਂ ਭੈਣਾਂ ਦੇ ਸੰਧਾਰੇ ਜਾਂਦੇ ਆ। ਤੇ ਕੰਗਨਾ ਨੂੰ ਸ਼ਰਮ ਆਣੀ ਚਾਹੀਦੀ ਹੈ ਇਹੋ ਜਿਹੀਆਂ ਟਿੱਪਣੀਆਂ ਕਰਦੇ ਹੋਏ। ਉਹਨਾਂ ਦੇ ਹੀ ਪਾਰਟੀ ਦੇ ਨੇਤਾ ਗਰੇਵਾਲ ਸਾਹਿਬ ਦਾ ਬਿਆਨ ਆਇਆ ਕਿ ਕੰਗਨਾ ਇਹੋ ਜਿਹੀਆਂ ਸਟੇਟਮੈਂਟਸ ਆਪਣੇ ਵਪਾਰ ਦੇ ਲਈ ਦੇ ਰਹੀ ਹੈ। ਸੋ ਅਸੀਂ ਹਰਜੀਤ ਗਰੇਵਾਲ ਜੀ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਕੀ ਪੰਜਾਬ ਦੀ ਲੀਡਰਸ਼ਿਪ ਦੇ ਨਾਲ ਖੜੋਗੇ ਜਾਂ ਫਿਰ ਦਿੱਲੀ ਦੀ ਲੀਡਰਸ਼ਿਪ ਦੇ ਨਾਲ ਖੜੋਗੇ, ਜਿਹੜੇ ਅੱਜ ਵੀ ਕੰਗਨਾ ਦਾ ਬਚਾਓ ਕਰ ਰਹੇ ਹੈ? ਔਰ ਅਸੀਂ ਸਾਰੀਆਂ ਪੰਜਾਬ ਦੀਆਂ ਭੈਣਾਂ ਆਪਣੇ ਕਿਸਾਨ ਵੀਰਾਂ ਦੇ ਹੱਕਾਂ ਦੇ ਲਈ ਹਮੇਸ਼ਾ ਲੜਦੀਆਂ ਤੇ ਅੱਜ ਵੀ ਆਪਣੇ ਕਿਸਾਨ ਵੀਰਾਂ ਦੇ ਨਾਲ ਖੜੀਆਂ। ਤੇ ਅਸੀਂ ਸਾਰੇ ਮੰਗ ਕਰਦੇ ਹਾਂ, ਸਾਡੇ ਸਾਰੇ ਆਮ ਆਦਮੀ ਪਾਰਟੀ ਦੀ ਵਿਮਨ ਵਿੰਗ ਤੇ ਸਾਡੀਆਂ ਪੰਜਾਬ ਦੀਆਂ ਭੈਣਾਂ, ਕਿ ਕੰਗਨਾ ਆਪਣੇ ਇਸ ਅਹੁਦੇ ਤੋਂ ਅਸਤੀਫਾ ਦੇਵੇ ਅਤੇ ਸਾਡੇ ਕਿਸਾਨ ਵੀਰਾਂ ਤੋਂ ਮਾਫੀ ਮੰਗੇ।